ਕਤਸੀਮ ਤੇ ਇਸ ਨੇ ਨਹੀਂ ਰਹਿਣਾ ਜੇ ਕਰਨੇ ਦੀ ਕੋ ਹੰਗੀ ਫਿਰ ਜੋਗ ਬਿੰਦੀ ਜਲਾਈ ਹੈ ਨਿਸ਼ਾਨ ਦੇ ਹੀ ਕਰਨਾ ਇਹਨੇ ਉਹਨਾਂ ਜ਼ਮੀਨਾਂ ਦੀ ਜਿਹੜੀਆਂ 1952 ਤੋਂ ਪਹਿਲਾਂ ਨਹੀਂਆ ਸਰਦਾਰਾਂ ਤੋਂ ਖੋ ਕੇ ਮਜਾਰਾਂ ਨੂੰ ਦਿੱਤੀਆਂ ਸੀ ਉਹ ਜ਼ਮੀਨਾਂ ਦੇ ਨਿਸ਼ਾਨਦੇਹੀ ਕਰਕੇ ਮਰੱਭੇਬੱਦੀ ਕਰਕੇ ਉਹਨਾਂ ਦੇ ਕੱਟ ਕੱਟ ਕੱਢ ਕੇ ਉਹ ਸਰਕਾਰ ਨੇ ਆਪਣੇ ਕਾਜੇਜ ਕਰਕੇ ਕਾਰਪੋਰੇਟ ਨੂੰ ਦੇਣੀ ਹੈ। چاہے ਗੱਲ ਇਨੀਕ ਦੀ ਜਿਉਂ ਮਿਲਦੀ ਜ਼ਮੀਨ ਦੀ ਨਿਸ਼ਾਨਦੇਹੀ ਕਰਕੇ ਸਰਦਾਰਾਂ ਦੇ ਵਾਦੀ ਕਰਨ ਮਿਲਦਾ। ਐਵੇਂ ਜੇ ਗੱਲ ਹੋ ਗਈ। ਕਸਰਾ ਦਾ ਕੋ ਮੋੜਦੇ ਸੀ ਉਹਨਾਂ ਦੇ ਅਧਿਕਾਰੀ ਆ ਸੀ ਹੋ ਗਿਆ ਲੱਖੀ ਚੰਦ। ਪਹਿਲੇ ਪਰਤੇ ਕੋਈ ਗੱਲ ਨਹੀਂ ਮੁਰਕੀ 30 ਤਰੀਕ ਤੱਕ ਸੁਪਰੀਮ ਕੋਰਟ ਦੇ ਹਾਈ ਕੋਰਟ ਦੇ ਹੁਕਮਾਂ ਨੂੰ ਲਾਗੂ ਕਰਨ ਵਾਸਤੇ ਕੋਈ ਵਿਘਾਰੀ ਨਹੀਂ ਮੈਂ ਇੱਧਰ ਗੂੜੀ ਕੀਤਾ ਇਹ ਸੋਚੇ ਨੌਲੰਗਾ ਸਰਕਾਰ ਦਾ ਨਸਾਨ ਮਜੂਰਾ ਜੱਜ ਬੰਦੀ ਆਵੇਗਾ ਇਹ ਗੱਲ ਇਨੀਂਗ ਨਹੀਂ ਹੈ ਇਹ ਕਾਪੇ ਅੱਧੀ ਰਾਤ ਦੇ ਕੰਮ ਕਰੀਦਾ ਤੇ ਕਦੇ ਨਹੀਂ ਆ ਮਜੂਰਾਆਂ ਦੀਆਂ ਕਿਸਾਨਾਂ ਦੀਆਂ ਮੈਦਾਨੀਆਂ

ਜੇ ਕਾਰਪੋਰੇਟ ਦੇ ਪੱਖ 'ਚ ਲੈਣ ਵਾਲੇ ਤੇਰੇ ਫੈਸਲੇ ਹੁਣ ਤੱਕ ਕਦੇ ਕਿਤੇ ਲਾਗੂ ਹੋਣ ਜਿੱਤੇ ਪੰਜਾਬ ਦੀ ਧਰਤੀ ਦੇ ਵਿੱਚ ਜਿਹੜਾ ਤੇਰਾ ਇਹ ਮਨਸੂਬਾ ਹੈ ਕਿ ਪੰਜਾਬ ਦੀ ਅਬਦਾਊਦ ਤਾਂ ਕਿਹਨੂੰ ਹੈ ਕਾਰਪੋਰੇਟ ਦੇ ਹਵਾਲੇ ਕਰ ਦੂਗਾ ਇਹ ਤੇ ਜਹੌਣ ਵਾਲੇ ਹੱਲੇ ਨੂੰ ਅਸੀਂ ਚੰਗੀ ਤਰ੍ਹਾਂ ਸਮਝਿਆ ਜਾਣਦੇ ਆ ਤੇ ਅਸੀਂ ਇਹਨੂੰ ਪੱਕਾ ਨਹੀਂ ਲਗਾਈ ਸਮਝਦੇ ਆ ਇਹ ਸਾਡੀਆਂ ਪੱਟਾਂ ਦੇ ਆਗੇ ਲੜਕ ਰੇ ਮਾਰਨ ਵਾਲਾ ਕਾਰਪੋਰੇਟ ਪੰਜਾਬ ਦੇ ਕਿਰਤੀ ਲੋਕਾਂ ਨੇ ਕਦੇ ਬਰਤਾਸ ਨਹੀਂ ਕਰਨਾ ਸਾਡੀ ਮੰਗ ਤਾਂ ਪਹਿਲੀ ਉੱਚੀ ਹੈ ਕਿ ਸਾਡੇ ਕੋਲੇ ਪ੍ਰਾਕਟਰ ਪਰਸੈਂਟ ਕਿਸਾਨੀਆਂ ਉਹ ਹਿੱਸਾ ਹੈ ਜਿਨ੍ਹਾਂ ਕੋਲੇ ਖੇਤੀ ਕਰਨ ਯੋਗ ਜਮੀਨ ਨਹੀਂ ਸਾਡੇ ਕੋਲੇ ਖੇਤ ਮਿਲਦੂਰਾਂ ਦਾ ਪਟਾਓ ਹਿੱਸਾ ਹੈ ਜਿਨ੍ਹਾਂ ਕੋਲੇ ਦਸਮਾਰਲੇ ਦੁਕਾਨ ਕੋਲ ਵਾਸਤੇ ਕਰਾਣੀ ਅਸੀਂ ਤਾਂ ਮੰਗ ਕਰਦੇ ਆ ਵੀ ਬਾਤੂ ਜਮੀਨਾਂ ਕੱਢ ਕੇ ਉਹ ਖੇਤ ਮਜ਼ਦੂਰਾਂ ਨੂੰ ਦਿੱਤੀਆਂ ਜਾਣ ਅਸੀਂ ਤਾਂ ਮੰਗ ਕਰਦੇ ਆ ਕਿ ਜਿਹੜੇ ਕਿਸਾਨਾਂ ਕੋਲੇ ਖੇਤੀ ਦੇਗੀਆਂ ਜ਼ਮੀਨਾਂ ਨਹੀਂ ਉਹਨਾਂ ਨੂੰ ਜ਼ਮੀਨਾਂ ਦੀ ਤੋੜ ਪੂਰੀ ਕਰਕੇ ਉਹਨਾਂ ਦੇ ਧੰਦੇ ਨੂੰ ਮੁਨਾਫਿਆ ਆ ਬਣਾਇਆ ਜਾਵੇ ਮੰਗਾਂ ਸਾਡੀਆਂ ਹੋਰ ਨੇ ਤੁਸੀਂ ਕਹਿੰਦੇ ਵੀ ਨਾ ਬਾਸ ਕੇ ਜਾ ਬੰਸਰੀ ਹੋਵੇ ਇਹਨੂੰ ਜੜੋਂ ਹੀ ਪੱਟ ਕੇ ਖਤਮ ਕਰਕੇ ਇਹ ਜ਼ਮੀਨ ਹੀ ਆਪਾਂ ਕਾਰਪੋਰੇਟ ਦੇ ਕੇ ਮਸਲੇ ਦਾ ਮੁਕੰਮਲ ਖਾਤਮਾ ਕਰ ਦਈਏ ਇਹ ਗੱਲ ਝੱਲਣ ਲੋਗ ਨਹੀਂ برداشت ਕਰਨ ਜੋਗ ਨਹੀਂ ਹੈ ਅਸੀਂ ਜਾਣਦੇ ਹਾਂ ਕਿ ਜਿਹੜੀ ਅੱਜ ਹੈ 70-80 ਸਾਲਾਂ ਮਾਰ ਕੰਢੀ ਹੈ ਨਿਸ਼ਾਨਦੇਹੀ ਦੀ ਇਹ ਐਵੇਂ ਨਹੀਂ ਉੱਠੀ ਇੱਕ ਕਿਸੇ ਦੇ ਪਾਸੋਂ ਫੋੜੀ ਬਾਗ ਨੂੰ ਰੋੜਾ ਦਿੱਤਾ ਸੱਚਾ ਬੈਕ ਨੇ ਬੇਸ਼ੱਕ ਫਕਾਰ ਮੈਂ ਸਰਕਾਰ ਨੇ ਨਿਸ਼ਚਿਤ ਕਰ ਸਕਦਾ ਹੈ ਇਹ ਵੱਡੀ ਆਰਗੇਨਾਈਜੇਸ਼ਨ ਹੈ ਉਹਦੀਆਂ ਨੀਤੀਆਂ ਦੇ ਤਹਿਤ ਕਾਰਪੋਰੇਟ ਦੇ ਪੱਕੇ ਖਾਤਰ ਜਨਰਲ ਉਸੀ ਨਵੀਂ ਨੀਤੀ ਦਾ ਜ਼ਿਕਰ ਕਰਕੇ ਗਿਆ ਸੋਖਰੀ ਕਿ ਕੌਮੀ ਮੰਡੀ ਨੀਤੀ ਚਾਹਤਾ ਜਿਹੜਾ ਨਾ ਨਾਂ ਜਾਂਦਾ ਉਹਦੇ ਦੇ ਵਿੱਚ ਬਦਮੂਹ ਵੀ ਹੈ ਤੁਹਾਡੀ ਬਗਨੀਤੀ ਵੀ ਜ਼ਮੀਨਾਂ ਖੋਣ ਦੀ ਉਹਦੇ ਵਿੱਚ ਹੀ ਤੁਸੀਂ ਉਹ ਕੰਪਨੀ ਆ ਜਿਹੜੀਆਂ ਸੰਸਾਰ ਦੇ ਨਿਤਬਦ ਨਾਮ ਨੇ ਜਿਹਨੀਆਂ ਇਕੱਲੇ 70% ਵਪਾਰ ਤੇ ਨਹੀਂ ਕਰਦਾ ਜਿਨ੍ਹਾਂ ਦੇ ਕੋਲੇ ਲਗਭਗ 20 ਤੋਂ ਲੈ ਕੇ 25 ਲੱਖ ਹੱਥਿਆਂ ਉਹਨਾਂ ਨੇ ਪਹਿਲਾਂ ਹੀ ਜ਼ਮੀਨਾਂ ਖਰੀਦ ਰੱਖੀਆਂ ਨੇ ਉਹ ਤਾਂ ਉਹ ਕਾਰਨ ਦਿੱਤਾ ਹੋਇਆ ਹੈ ਕਿ ਲੈ ਦੇ ਜਿਹੜੇ ਦੇਸ਼ ਦੇ ਵਿੱਚ ਜ਼ਮੀਨਾਂ ਤੁਸੀਂ ਖਰੀਦਣੀਆਂ ਨੇ ਉਹ ਦੂਜੇ ਦੇਸ਼ਾਂ ਦੇ ਵਿੱਚ ਵੱਡੀਆਂ ਡਿਓ ਕੰਪਨੀਆਂ ਬੈਠੀਆਂ ਦੂਜੇ ਦੇਸ਼ਾਂ ਦੇ ਵਿੱਚ ਜ਼ਮੀਨਾਂ ਖਰੀਦੀ ਜਾਂਦੀਆਂ ਹਨ ਜਦੋਂ ਅਸੀਂ ਜ਼ਮੀਨਾਂ ਦੇ ਅਟੈਕ ਨੂੰ ਦੇਖਦੇ ਆ ਤਾਂ ਜ਼ਮੀਨਾਂ ਦਾ ਅਟੈਕ ਇੱਕ ਪਾਸੇ ਨਹੀਂ ਹੈ ਗੱਲ ਨੂੰ ਕੇਂਦਰ ਸਰਕਾਰ ਤੇ ਸਾਥੀਆਂ ਨਾਲ ਜ਼ਿਕਰ ਰੱਖੀ ਹੋਈ ਹੈ ਉਹਦੇ ਵਿੱਚ ਜਿਹੜੀ ਚਿੱਠੀ ਹੈ ਉਹਦੇ ਵਿੱਚ ਉਹੀ ਜ਼ਿਕਰ ਕੀਤਾ ਹੋਇਆ ਪੁਰਾਣੀ ਠੇਕਾ ਨੀਤੀ ਆ ਤੇ ਠੇਕਾ ਠੇਪੀ ਦਿੱਤੀ ਵਾਲੀ ਗੱਲ ਜਿਹੜੀ ਐ ਉਹ ਆ ਖੇਤੀ ਕਚੌਟੇ ਦੇ ਵਿੱਚ ਪਾਈ ਹੋਈ ਐ ਕਿ ਕਿਸਾਨੀ ਦੇ ਖਿੱਤੇ ਨੂੰ ਮੁਨਾਫੇ ਵਾਲਾ ਐ ਬਣਾਇਆ ਜਾ ਸਕਦਾ ਜੇ ਕਿ ਮੁਕਾਬਲੇ ਵਾਲੀ ਮੰਡੀ ਹੋਵੇ ਕੰਟਰੈਕਟ ਫਾਰਮ ਦੀ ਵਾਲੀ ਗੱਲ ਹੋਵੇ ਇਹ ਜਿਹੜੀਆਂ ਸਾਈਆਂ ਨੀਤੀਆਂ ਪੌਛਿਆ ਤੁਸੀਂ ਲੈ ਕੇ ਆ ਰਹੇ ਹੋ ਕਿ ਖੇਤ ਕੇ ਖੇਤ ਤੋਂ ਪੇਟ ਤੱਕ ਸਪਲਾਈ ਕਰਨ ਦੀ ਕਾਰਪੋਰੇਟ ਦੀ ਜੁਬੇ ਹੋਵੇ ਸਰਕਾਰੀ ਢਢਾਰਾਂ ਦੇ ਅਨਾਜ ਦੇ ਢਢਾਰਾਂ ਦੇ ਕਾਰਪੋਰੇਟ ਦਾ ਕਬਜ਼ਾ ਹੋਵੇ ਇੱਥੇ ਮੰਡੀਆਂ ਪ੍ਰਾਈਵੇਟ ਹੋਣ ਸੈਲੋਗਦਾਨਾਂ ਨੂੰ ਮੰਡੀਆਂ ਤੋਂ ਹਸਤ ਕੱਢ ਦਿਓ ਕੋਟ ਸਟੋਰਾਂ ਨੂੰ ਮੰਡੀਆਂ ਕੋਸਟ ਕਰ ਦਿਓ ਵਿਹਾਰ ਹੌਸਾਂ ਨੂੰ ਮੰਡੀਆਂ ਕੋਸਟ ਕਰ ਦਿਓ ਤੇ ਮੁਕਾਮ ਨੇ ਵਾਲੀ ਆ ਬਾਜ਼ੀ ਵਾਲਾ ਨਿਯਾਤ ਪੈਦਾ ਕਰਦੇ ਤੇ ਬੀਮਾ ਯੋਜਨਾ ਵਾਲੀ ਗੱਲਾਂ ਲੈ ਕੇ ਆਓ ਤੇ ਪ੍ਰੋਫੈਸ਼ਨਲ ਵਾਲਾ ਕੰਮ ਸ਼ੁਰੂ ਕਰ ਦਿਓ ਲਾ ਕੇ ਲੋਕਾਂ ਨੂੰ ਮੈਂ ਮਰੇ ਵੀ ਮੋਦੀ ਹਕੂਮਤ ਦਾ ਬਹੁਤ ਹੀ ਕਿਸਾਨਾਂ ਦੇ ਫਾਇਦੇ ਕਰਨ ਦੀ ਚੱਲ ਰਹੀ ਹੈ ਇਸ ਗੱਲ ਨੂੰ ਮੋਦੀ ਸਾਹਿਬ ਸੀ ਸਮਝ ਗਿਆ ਇਸ ਗੱਲ ਨੂੰ ਅਸੀਂ ਜਾਣਦੇ ਇਸ ਕਰਕੇ ਹਮਲਾ ਹੈ ਬਹੁਤ ਵੱਡਾ ਹੈ ਜਿਹੜੇ ਸਾਥੀ ਕਹਿ ਰਹੇ ਨੇ ਸਰਕਾਰ ਅਕਸਰ ਕਹਿੰਦੀ ਜਾਂਦੇ ਸਾਥੀ ਵੀ ਹੁੰਡਾ ਕੇ ਗੱਲਾਂ ਕਰਨ ਲੱਗ ਜਾਂਦੇ ਨੇ ਤੇ ਆਹ ਕਿਸਾਨ ਜੱਥੇਬੰਦੀਆਂ ਤੇ ਮਜ਼ਦੂਰ ਜੱਥੇਬੰਦੀਆਂ ਦਾ ਸਰਕਾਰ ਨੂੰ ਵਿਕਾਸ ਨਹੀਂ ਕਰਨੀ ਆ ਜਦੋਂ ਉਹ ਵਿਕਾਸ ਦੀ ਗੱਲ ਕਰਦੇ ਨੇ ਕਿਹੜੇ ਵਿਕਾਸ ਚੁਰਾੜ ਪਾਉਣੀਆਂ ਨੇ ਕਿ ਕਿਸਾਨਾਂ ਦੇ ਚੁਰਾੜ ਤਾਂ ਉਹ ਕਹਿੰਦੇ ਨੇ ਕਿ ਭਾਟਮਾਲਾ ਪ੍ਰੋਜੈਕਟ ਦੀਆਂ ਸੜਕਾਂ ਨਿਕਲੀਆਂ ਨੇ ਇਹਨਾਂ ਨਾਲ ਕਦੇ ਦੇਸ਼ ਦਾ ਬਹੁਤ ਵੱਡਾ ਵਿਕਾਸ ਹੋਣਾ ਭਾਟਮਾਲਾ ਪ੍ਰੋਜੈਕਟ ਦੀਆਂ ਸੜਕਾਂ ਦੇਸ਼ ਦਾ ਬਹੁਤ ਵੱਡਾ ਵਿਕਾਸ ਕਰਨਗੀਆਂ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਹੈ ਹੈ ਕਿ ਦੇਖਾ ਕਰ ਇੱਥੇ ਜਿਹੜਾ ਸਾਡਾ ਵੀ ਚੱਲ ਸਕਦਾ ਮੋਟਰਸਾਈਕਲ ਸਾਡਾ ਵੀ ਚੱਲ ਸਕਦਾ ਟਰੈਕਟਰ ਸਾਡਾ ਵੀ ਚੱਲ ਸਕਦਾ ਇਹ ਸਿੱਧੀਆਂ ਹੁੰਦੀਆਂ ਨੇ ਖੇਤਾਂ ਦੇ ਕਿੱਲੇ ਵੱਡ ਜਾ ਕੇ ਕਸਾਨਾਂ ਨੇ ਜਮੀਨ ਜਦੋਂ ਨਾਕੀ ਚਾਰ ਕਿਵੇਂ ਦੇ ਕੇ ਆਰਥਿਕ ਤਰਕੀਬੇ ਫਾਇਦੇ ਛਾਕੇ ਤੁਸੀਂ ਇਹ ਅੱਡੇ ਕੀ ਵੀ ਖਾਤਰ ਬਣਾ ਲਈ ਅਸੀਂ ਕਦੋਂ ਮੰਗਿਆ ਨੇ ਸਤੋ ਭਾਰਤ ਵਾਲਾ ਪ੍ਰੋਜੈਕਟ ਦੀਆਂ ਸੜਕਾਂ ਓਏ ਤੁਸੀਂ ਜਿਹੜੀਆਂ ਸੜਕਾਂ ਨਹੀਂ ਸਾਨੂੰ ਰੋਡ ਸੀ ਉਹਦਾ ਅਸੀਂ ਲੇਕ ਦਿਵਾ ਰਹੀਆਂ ਉਹਦਾ ਅਸੀਂ ਆਪ ਮਿੱਟੀ ਪਾ ਕੇ ਦਿੱਤੇ ਰੇ ਆ ਜਿਹੜੀਆਂ ਗੱਲਾਂ ਵਿਕਾਸ ਦੀਆਂ ਤੁਸੀਂ ਉਹ ਤਾਂ ਕਰਦੇ ਰਹੇ ਆ ਜਦੋਂ ਤੁਸੀਂ ਗ੍ਰਿੰਡ ਵਾਸਤੇ ਜ਼ਮੀਨ ਮੰਗੀ ਅਸੀਂ ਫਰੀ ਦਿੱਤੀ ਜਦੋਂ ਤੁਸੀਂ ਸਰਕਾਰੀ ਹਸਪਤਾਲ ਵਾਸਤੇ ਜ਼ਮੀਨ ਮੰਗੀ ਅਸੀਂ ਫਰੀ ਦਿੱਤੀ ਜਦੋਂ ਸਕੂਲਾਂ ਕਾਂਜਾਂ ਵਾਸਤੇ ਜ਼ਮੀਨਾਂ ਮੰਗੀਆਂ ਸੀ ਨੇ ਫਰੀ ਦਿੱਤੀ ਆ ਸਾਨੂੰ ਪਤਾ ਸੀ ਕਿ ਇਹ ਸਾਡੇ ਫਾਇਦੇ ਦੀ ਗੱਲ ਆ ਅਸੀਂ ਇਹ ਨਹੀਂ ਜਾਣਦੇ ਕਿ ਭਾਰਤ ਨਾਲ ਪ੍ਰੋਜੈਕਟ ਦੀ ਸ਼ਰਤਾਂ ਐ ਜਿਵੇਂ ਆ ਤੁਸੀਂ ਜਿਹੜੇ ਪੰਜਾਬ ਦੇ ਵਿੱਚ 10 ਗੰਗ ਬਣਾਉਣ ਜਾ ਰਹੇ ਹੋ ਹਜ਼ਾਰ ਹਜ਼ਾਰ ਏਕੜ ਦੇ ਸਾਨੂੰ ਇਹ ਨਹੀਂ ਪਤਾ ਵੀ ਦੰਪੜੇ ਕੀ ਮਾਰ ਰਹੇ ਆ ਆ ਜਿਹੜੀ 100 ਸਾਲ ਬਾਅਦ ਤੁਹਾਨੂੰ ਹੁਣ ਕਰਾਉਣ ਦੀ ਵੀ ਹੱਤਚਾਲ ਨਹੀਂ ਕਰ ਦੋ ਜਾਨ ਬਿਲਦੀ ਸਾਨੂੰ ਇਹ ਨਹੀਂ ਪਤਾ ਵੀ ਇਹ ਕਿੱਥੋਂ ਨਿਕਲੀ ਆ ਬੰਦੇ ਤੁਸੀਂ ਇਹ ਕਰਕੇ ਜਾਣਦੇ ਆਸੀਂ ਜੇ ਕਿਸੇ ਨੂੰ ਨਹੀਂ ਪਤਾ ਹੋਣਾ ਤਾਂ ਅੱਜ ਵੀ ਦੇਖ ਲਓ 8 ਤੋਂ 15 ਸਾਲ ਪਹਿਲਾਂ ਜਦੋਂ ਅਸੀਂ ਕਿਸੇ ਸਰ ਘੱਟ ਦੇ ਵਿੱਚ ਕਹਿੰਦੇ ਸੀ ਕਿ ਕਿਸਾਨਾਂ ਮਜ਼ਦੂਰਾਂ ਦੇ ਘਰਲੇ ਲੱਗਦੇ ਨੇ ਆਹ ਦੁਕਾਨਦਾਰ ਪਰਾਇ ਦਾ ਸਹਿਯੋਗ ਨਹੀਂ ਕਰਦੇ ਖਬਰਦਾਰ ਰਹੋ ਭਾਈ ਬਚਣਾ ਤੁਸੀਂ ਵੀ ਪੜਿਆ ਹੁਣ ਅਖਬਾਰ ਤੁਸੀਂ ਨੇ ਪੜ੍ਹ ਜਾਓ ਸਾਡੇ ਭਰਾਵੋ ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਐਮਾ ਜੌਨ ਜਿਹੜੀ ਵਰਜੂਨ ਖੇਤਰ ਦੇ ਜਿਹਦਾ ਖਬਜਾ ਹੈ ਜਿਹਦਾ ਲੱਕ ਭੱਜ 21 ਦੇਸ਼ਾਂ ਦੇ ਵਿੱਚ ਸਿੱਧਾ ਕੰਮ ਚੱਲਦਾ ਤੇ 100 ਦੇਸ਼ਾਂ ਦੇ ਵਿੱਚ ਉਹਦਾ ਵਿਪਾਰ ਸਪਲਾਈ ਹੁੰਦਾ ਹੈ ਉਹਨਾਂ ਦੀ ਬਈ ਰਿਪੋਰਟ ਹੈ 2 ਮਹੀਨਿਆਂ ਦੀ ਰਿਪੋਰਟ ਹੈ 24 2024 ਦੇ ਸਤੰਬਰ 30 ਤੋਂ ਲੈ ਕੇ ਅਕਤੂਬਰ 31 ਤੱਕ ਦੀ ਹੈ ਜਾਂ ਇੱਕ ਸਤੰਬਰ ਤੋਂ ਜੋ 31 ਅਕਤੂਬਰ ਤੱਕ 2 ਮਹੀਨਿਆਂ ਦੇ ਸਤੰਬਰ ਤੇ ਅਕਤੂਬਰ ਕਹਿੰਦੇ ਨੇ 720 ਕਰੋੜ ਦੀ ਸਪਲਾਈ ਪਹੁੰਚਾਈ ਜਿਹੜੀ 12 ਕਰੋੜ ਆਨਲਾਈਨ ਸਪਲਾਈ ਦੇ ਆਰਡਰ ਪਰਵੇਜ ਹੁੰਦੇ ਨੇ ਜਿਹੜੇ ਸਿਰਫ ਤੇ ਸਿਰਫ ਪਰਚੂਰ ਖੇਤਰ ਨੂੰ ਪਤਾ ਕਿ ਸਾਡੀ ਵਿਕਰੀ ਦੇ ਵਿੱਚ ਕਿੰਨਾ ਘਾਟਾ ਪਿਆ ਉਹ ਵਡੀਆਂ ਵਡੀਆਂ ਕੰਪਨੀਆਂ Amazon, Flipkart, D-Mart ਇਹਦੇ ਵਰਗੀਆਂ ਵੱਡੀਆਂ-ਵੱਡੀਆਂ ਕੰਪਨੀਆਂ ਨੇ ਜਿਹੜੀਆਂ ਜਿਹੜੀਆਂ ਪਰਚੂਰ ਖੇਤਰ ਨੂੰ ਤਬਾਹ ਕਰ ਰਹੀਆਂ ਨੇ ਇਸੇ ਕਰਕੇ ਚਾਰ ਵਪਾਰ ਕੰਪਨੀਆਂ ਦੇ ਜਿਹੜੀਆਂ ਜਿੰਨਾਂ ਦਾ ਜ਼ਿਕਰ ਕੋਕਰੀ ਕਰਕੇ ਗਿਆ ਆਕਰ ਮੈਥੀ ਲੈਂਗਾ ਬੰਗਾ ਕਾਰਗਲ ਟ੍ਰੈਫਸ ਵਰਗੀਆਂ ਚਾਰ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਦੁਨੀਆਂ ਦੇ ਖਰਗੋਸ਼ ਪਦਾਰਥਾਂ ਦੇ 70% ਵਪਾਰ ਦੇ ਕਬਜ਼ਾ ਹੈ ਉਹ ਐਸ ਖੇਤੀ ਨੀਤੀ ਦੇ ਵਿੱਚ ਉਹਨਾਂ ਨੂੰ ਛੋਟਾ ਦਿੱਤੀਆਂ ਤੇ ਵੱਡੇ ਜਗੀਰਦਾਰਾਂ ਨੂੰ ਛੋਟਾ ਦਿੱਤੀਆਂ ਹੋਈਆਂ ਨੇ ਵੱਡੇ ਕਾਰਪੋਰੇਟ ਨੇ ਲੜਕੇ ਲੁੱਟਾਂ ਕਰ ਲਿਆ ਛੋਟਾ ਦਿੱਤੀਆਂ ਹੰਝਾਂ ਨੇ ਤੇ ਭੰਗਮਾਨ ਸਰਕਾਰ ਜਿਹੜੀ ਕਹਿੰਦੀ ਹੈ ਮੈਂ ਕਿਸਾਨਾਂ ਦਾ ਪੁੱਤਾਂ ਮੈਂ ਤਾਂ ਸਲੇਂਸਰ ਮੂੰਹੇ ਮੰਜੀ ਢਾ ਕੇ ਪੈਣਾ ਮੈਂ ਤਾਂ ਧੂਆਂ ਦੇਖਿਆ ਹੋਇਆ ਮੱਛਰ ਦੇਖਿਆ ਹੋਇਆ ਅੱਜ ਕਿਹੜੇ ਗਤਾਰਕ ਖੜਾ ਇਸ ਗੱਲ ਤੋਂ ਪਤਾ ਲੱਗਦਾ ਹੈ ਕਿਉਂਕਿ ਕਹਿਣ ਨੂੰ ਤਾਂ ਇਹ ਗੱਲ ਹੈ ਜੇ ਜਿਹੜਾ ਨਵਾਂ ਡਰਾਫਟ ਆਇਆ ਹੈ ਮੱਢੀ ਨੀਤੀ ਆ ਇਹ ਸਬਜੈਕਟ ਕਰਕੇ ਮਿਲ ਸਰਕਾਰਾਂ ਦਾ ਸੂਬਾ ਸਰਕਾਰਾਂ ਦਾ ਸਬਜੈਕਟ ਆ ਤੇ ਸੂਬਾ ਸਰਕਾਰਾਂ ਨੇ ਫੈਸਲਾ ਕਰਨਿਆ ਪਰ ਨਹੀਂ ਭਰਾਓ ਕੇਂਦਰ ਸਰਕਾਰ ਇਹਦੇ ਚ ਮੁੱਖ ਰੋਲ ਆ ਕੇਂਦਰ ਦਾ ਕੇਂਦਰ ਨੂੰ ਬਰੀ ਨਹੀਂ ਕੀਤਾ ਜਾ ਸਕਦਾ ਇਸ ਕਰਕੇ ਇਹ ਵੱਡੀ ਲੜਾਈ ਹੈ ਜ਼ਮੀਨਾ ਅਕਸਰ ਕਹਿੰਦੇ ਹੁੰਦੇ ਐ ਵੀ ਜੱਡਾਂ ਵਾਲੇ ਦੀ ਜ਼ਮੀਨ ਐ ਜੇ ਡੰਗ ਇਹਨਾਂ ਦੀ ਵੱਡੀ ਹੋ ਗਈ ਫਿਰ ਜ਼ਮੀਨਾਂ ਇਹਨਾਂ ਨੇ ਨੱਪ ਲੈਣੀਆਂ ਕਿਉਂਕਿ ਘੇਰਾ ਘੱਟ ਕੇ ਇੱਕੋ ਇੱਕ ਨਿਸ਼ਾਨਾ ਇਹਨਾਂ ਦਾ ਕਿ ਆ ਜਿੰਨਾ ਪਬਲਿਕ ਸੈਕਟਰ ਐ ਪਹਿਲਾਂ ਉਹਦੇ ਕਾਰਜਾ ਕਰਨਾ ਵੰਦਰਗਾਹਾਂ ਦੇ ਕਾਰ ਤੋਂ ਅੱਡੇ ਕਾਰਜਾ ਕਰ ਲਿਆ ਅਰੇ ਇਹਦੇ ਉਹਨਾਂ ਦੇ ਕੋਲੇ ਚਲੀ ਗਈ ਐਰਪੋਰਟ ਉਹਨਾਂ ਕੋਲੇ ਚਲੀ ਗਈ ਗ੍ਰੀਨ ਹੰਡ ਕਪਨੀਸ਼ਨ ਤੇ ਆਦਿਵਾਸੀ ਲੋਕਾਂ ਨੂੰ ਉਜਾੜ ਕੇ ਜੰਗਲਾਂ ਦੇ ਕਰ ਜਾ ਉਹਨਾਂ ਦੇ ਕਰ ਲਿਆ ਜਾੜਾ ਦੁਕਾਉਲਾ ਦੇ ਵਿਕਾਸ ਦਾ ਪਰ ਕਵਜਾ ਖਣਡ ਪਦਾਰਥਾਂ ਦੇ ਕਾਰਪੋਰੇਟਾਂ ਦਾ ਕਰਾਉਣ ਦੀ ਗੱਲ ਗ੍ਰੀਨ ਹੰਡ ਕਪਨੀਸ਼ਨ ਕਰਕੇ ਉਹਨਾਂ ਐ ਲੱਗਿਆ ਲਈ ਹੱਲਾ ਆ ਆਦਿਵਾਸੀਆਂ ਦੇ ਪੰਜਾਬ ਦੀ ਧਰਤੀ ਵੱਲ ਜੇ ਕਿਉਂ ਮੂੰਹ ਕਰਦਾ ਇਹਨਾਂ ਨੇ ਉਹਦਰ ਨੂੰ ਖਾਣਾ ਕਣਜ ਪਦਾਰਥਾਂ ਦੇ ਕਬਜ਼ਾ ਜੰਗਲਾਂ ਦੇ ਕਬਜ਼ਾ ਪਾਣੀਆਂ ਦੇ ਕਬਜ਼ਾ ਜ਼ਮੀਨਾਂ ਦੇ ਕਬਜ਼ਾ ਸਭਾ ਉਹ ਇਹ ਵਰਦੀ ਲਗਾਈ ਹੈ ਇਸ ਕਰਕੇ ਸਾਥੀਆਂ ਨਾਲ ਕੱਲ ਸਾਡੀ ਮੀਟਿੰਗ ਸੀ ਅਸੀਂ ਕਿਹਾ ਸਾਥਿਓ ਭੁੱਖਣਾ ਨਾ ਬਰੋ ਲੜ ਕੇ ਵਰਨਾ ਚਾਹੀਦਾ ਦਲੇਵਾਲ ਸਾਹਿਬ ਨੂੰ ਕਹੋ ਵੀ ਖਾ ਲੈ ਰੋਟੀਆਂ ਮਗਣੀ ਮੋਗਣੀ ਖਾ ਜੇ ਜੜਨਾ ਇਹਨਾਂ ਨਾਲ ਜਗਾਈ ਚਾਹੀਦੀ ਆ ਸਾਨੂੰ ਲੜਨ ਵਾਸਤੇ ਸਾਡੂੰ ਇਹਦਾ ਸਾਨੂੰ ਪਹਿਲੀ ਮਾਰਨਾ ਚਾਹੁੰਦੇ ਨੇ ਜੇ ਸਾਡੇ ਇਸ ਕਟੜਾ ਤੇ ਝਾਰੂ ਲੋਕਾਂ ਦਾ ਸ਼ਰਾਰਤੀ ਲੋਕਾਂ ਦਾ ਫੈਸਲਾ ਹੈ ਕਿ ਅਸੀਂ ਆਪ ਭੁੱਖਾ ਨਹੀਂ ਮਰਨਾ ਚਾਹੁੰਦੇ ਜੇ ਆਪਣੇ ਬੱਚਿਆਂ ਨੂੰ ਭੁੱਖਾ ਨਹੀਂ ਮਾਰਨਾ ਚਾਹਦੇ ਅਸੀਂ ਪੰਜਾਬ ਦੀ ਧਰਤੀ ਦੇ ਕਦੇ ਠੂਠਾ ਮੰਗ ਕੇ ਫੜ ਕੇ ਮੰਗਦੇ ਬੰਦੇ ਹੋ ਇਹ ਗੱਲਾਂ ਬਰਦਾਸ਼ਤ ਨਹੀਂ ਹੋਣੀਆਂ ਖਾਤੋਂ ਇਹ ਜੰਗ ਦੇਖਣ ਤੋਂ ਪਹਿਲਾਂ ਅਸੀਂ ਇਸ ਤਰਤੀ ਤੋਂ ਜਾਣ ਨੂੰ ਪਹਿਲ ਦੇਣਾ ਵੀ ਇਸ ਕਰਕੇ ਬੱਟ ਕੇ ਆਈ ਹੋਈ ਲੜਾਈ ਹੈ ਦੋਸਤੋ ਇੱਕ ਜਗ੍ਹਾ ਬੰਨੀ ਦਾ ਨਹੀਂ ਲੜਨਾ ਇੱਕ ਜਗ੍ਹਾ ਬੰਨੀ ਤਾਂ ਨਹੀਂ ਦਿੱਤੀ ਜਾ ਰਹੀ ਇਹ ਲੜਾਈ ਅੱਜ ਦਾ ਕੱਕ ਸੁਨੇਹਾ ਗੰਦਾ ਹੋ ਕਿਰਤੀ ਲੋਕਾਂ ਨੂੰ ਜਿਹੜੇ ਲੋਕ ਕੁਝ ਸਿਆਣਾ ਦੀ ਖਾਤਰ ਕੁਝ ਚੌਧਰਾ ਦੀ ਖਾਤਰ ਆਪ ਤੋਂ ਹੀਣਿਆਂ ਨੂੰ ਜਾਤਾਂ ਤੇ ਜਾਤਾਂ ਕਰਸਦੇ ਆ ਉਹਨਾਂ ਨੂੰ ਬੇੜੇ ਵਾਲੇ ਕਰਸਦੇ ਤੇ ਉਹਨਾਂ ਤੋਂ ਦੂਰੀਆਂ ਬਣਾ ਕੇ ਉਹਦੀ ਛਾਂਸ ਜਮਾ ਕੇ ਜਿਵੇਂ ਚੰਦ ਪਰ ਦੀ ਘਟਨਾ ਹੋਈ ਹੈ ਉਹਨਾਂ ਦੇ ਚਾਹਰ ਕਰਦੇ ਆਂਦੇ ਮਨਸੂਬੇ ਪੂਰਾ ਕਰਨਾ ਚਾਹਵੇਂ ਨੇ ਖਵਲਦਾਰ ਰਹਣ ਖਵਲਦਾਰ ਰਹੇ ਤੇ ਹੋਂਗੇ ਹਾਕ ਪੈਦਾ ਕਰਨ ਵਾਲੇ ਲੋਕ ਜਿਹੜੇ ਸਰਕਾਰ ਦੇ ਟੁਕੜਾ ਦੇ ਪੱਲ ਵਾਲੇ ਲੋਕ ਦੇ ਜੇ ਕਿਰਤੀ ਆਲਣ ਬਚਾ ਲੈਣਗੇ ਉਹ ਖੜੀ ਸਕਣਗੇ ਜਿਉਂ ਦੀ ਧਰਤੀ ਤੋਂ ਇਹ ਵਾਅਦਾ ਕਰਿਆ ਪੰਜਾਬ ਦੇ ਲੋਕਾਂ ਨਾਲ ਕਿ ਅਪਜਾਊ ਜ਼ਮੀਨਾਂ ਸਾਡੀਆਂ ਨੇ ਪੰਜਾਬ ਦੀ ਧਰਤੀ ਦੇ ਬਾੜਕ ਅਸੀਂ ਆ ਪੰਜਾਬ ਦੇ ਪਾਣੀਆਂ ਦੇ ਬਾੜਕ ਅਸੀਂ ਆ ਤੇ ਵਿਦੇਸ਼ੀ ਸ਼ਾਹੂਕਾਰ ਦਾ ਪੈਣ ਇੱਥੇ ਉਹ ਵੀ ਪਊਗਾ ਜਦੋਂ ਸਾਡੇ ਆਪਣੇ ਸਾਡੇ ਨਾਲ ਗਦਾਰੀ ਕਰਨਗੇ ਜਦੋਂ ਵੀ ਪੰਜਾਬ ਦੇ ਲੋਕਾਂ ਨੇ ਸਿਰ ਉੋੜਿਆ ਤਾਂ ਪੰਜਾਬ ਦੀ ਧਰਤੀ ਤੇ ਕੋਈ ਜ਼ਰਮਾਨਾ ਟਿਕ ਨਹੀਂ ਸਕਿਆ ਇਤਿਹਾਸ ਦੇ ਗਵਾਸਤਾ ਕਿ ਇਥੇ ਸਿਕੰਦਰ ਨੇ ਪੋਰਸ ਨੂੰ ਜਿੱਤ ਲਿਆ ਸੀ ਪੰਜਾਬ ਤੇ ਜਿੱਤ ਮਹਾਂਸਲ ਕਰ ਤੋਂ ਬਾਅਦ ਵੀ ਸਿਕੰਦਰ ਦੇ ਕੰਦੇ ਪੈਰਾਂ ਦੇ ਵਿੱਚ ਕਿਸੇ ਨੇ ਤੀਰ ਮਾਰਿਆ ਉਹ ਤੀਰ ਦੀ ਚਿੱਠੀ ਦੇ ਗਿਰਗੀ ਲਿਖਿਆ ਸੀ ਕਿ ਸਿਕੰਦਰ ਇਥੋਂ ਬਾਦਸ ਚਲਾ ਜਾ ਤੇਰੀ ਖੈਰ ਲਈ ਹੈ ਇਸ ਕਰਕੇ ਇਹਦਾ ਖਾਰ ਕੇ ਹਾਰ ਜਿਹੜੀ ਮੰਦਲ ਵਾਲੇ ਲੋਕ ਕਿਲੇ ਬਾਗ ਦੀ ਪੂਲੀ ਹੋ ਤੁਸੀਂ ਇਹ ਪੰਜਾਬ ਦੀ ਧਰਤੀ ਹੈ ਇੱਥੋਂ ਦੇ ਲੋਕ ਇਹੋ ਜੀ ਬੇਨਸਾਫੀ برداشت ਨਹੀਂ ਕਰਨਗੇ ਸਾਨੂੰ ਤਾਂ ਛੋੜੀ ਕਾਣੀ ਮੰਡ ਪਹਿਲੀ ਬਹੁਤ ਰੜਕਣੀ ਹੈ ਓਏ ਸਾਨੂੰ ਦਾ ਤੁਸੀਂ ਕੀਤੇ ਹੋਏ ਸਾਡੇ ਬੇਰੁਜ਼ਗਾਰ ਮੁੰਡਿਆਂ ਦਾ ਹਾਲੋ ਬੇਹਾਲ ਕੀਤਾ ਹੋਇਆ ਤਾਂ ਵੇ ਕਿਲਾ ਪਹਿਲੀ ਗੱਲ ਕਰਤੀਆਂ ਨੇ ਸਾਨੂੰ ਘਰ ਨਮੋਸ਼ੀ ਹਣੀ ਉਹਦੋ ਜਦੋਂ ਭਾਰਤ ਦੀ ਧਰਤੀ ਦਾ ਪ੍ਰਧਾਨ ਮੰਤਰੀ ਫਰਾਂਸ ਦੀ ਧਰਤੀ ਤੇ ਜਾਂਦਾ ਤੇ ਫਰਾਂਸ ਦਾ ਰਾਸ਼ਟਰਪਤੀ ਉਹਦੇ ਕਦੀ ਪੱਠ ਕਰ ਲੈਂਦੇ ਵੀ ਮਹੱਤਵ ਨਹੀਂ ਮਨਾਉਂਦਾ ਨਮੋਸ਼ੀ ਭਾਰਤ ਦੇ ਲੋਕਾਂ ਉਹ ਵੀ ਮੰਨਦੇ ਆ ਤੇ ਅਸੀਂ ਤਾਂ ਪੰਜਾਬ ਦੇ ਜਾਣੇ ਪੰਜਾਬ ਦੇ ਜਾਓ ਸੋਡੇ ਬਾਸ ਤੇ ਇੱਕੋ ਹੀ ਕਿਰਾ ਹੈ ਜਾਂ ਮidan ਚ ਆਜੋ ਨਹੀਂ ਕਲੇ ਕਲੇ ਕੁੱਟੇ ਜਾਉਗੇ ਮਾਰੇ ਜਾਉਗੇ ਪਛਤਾਨ ਤੋਂ ਮੇਰਾ ਸੋਡੇ ਕੋਲੇ ਕੁਝ ਨਹੀਂ ਬਚਣਾ ਇਸ ਕਰਕੇ ਜ਼ਮੀਨਾਂ ਦੀ ਲੜਾਈ ਸਿਰਾਂ ਦੀ ਲੜਾਈ ਹੈ ਸਿਰਕਾਂ ਦੀ ਲੜਾਈ ਹੈ ਇੱਥੇ ਕੁਰਬਾਨੀਆਂ ਹੋਣਗੀਆਂ ਨੇ ਇੱਥੇ ਸਿਰ ਲੱਗ ਸਕਦੇ ਨੇ ਜ਼ਮੀਨਾਂ ਕਦੇ ਸਿਰ ਦਿੱਤੇ ਤੋਂ ਬਗੈਰ ਨਹੀਂ ਬਚਿਆ ਜੇ ਇਸ ਗੱਲ ਦੀ ਗਵਾਹੀ ਪੁੱਛਣੀ ਹੈ ਤਾਂ ਜਾ ਕੇ ਕਿਸ ਨਗਰ ਪਿੰਡ ਦੇ ਤੋਂ ਬੋਧੀ ਨਹੀਂ ਨਹੀਂ ਹੈ ਪੁੱਛ ਲੋ ਵੀ ਉਥੇ ਕਿਵੇਂ ਟਕਰਾ ਹੋ ਗਿਆ ਸੀ ਇਸ ਕਰਕੇ ਭੈਣੋ ਤੇ ਭਰਾਵੋ ਤੁਹਾਨੂੰ ਇਹ ਰੈਂਕੀ ਕਰਦੇ ਆ ਕਿ ਇਹ ਲੜਾਈ ਸ਼ੁਰੂ ਹੋਈ ਹੈ ਇਸ ਲੜਾਈ ਨੂੰ ਅੱਗੇ ਵਧਾਉਣ ਦੀ ਖਾਤਰ ਸਾਡੇ ਕਾਫਲੇ ਵੀ ਹੋਰ ਲੰਬੇ ਕਰਨੇ ਪੈਣਗੇ ਅਸੀਂ ਸਾਡੇ ਸਾਥੀਆਂ ਨੂੰ ਇਹ ਸੁਨੇਹਾ ਦਿੰਦੇ ਆ ਕਿ 10 ਮਾਰਚ ਤੱਕ ਆਪਣੇ ਸਾਰੇ ਉਹ ਪਿੰਡਾਂ ਚ ਜਿੱਥੇ ਜ਼ਮੀਨਾਂ ਦੇ ਰੌਲੇ ਨੇ ਭਾਵੇਂ ਉਹ ਡੇਰੇ ਦੀ ਜ਼ਮੀਨ ਹੈ ਭਾਵੇਂ ਸਿਆਸੀ ਪੰਚਾਇਤੀ ਜ਼ਮੀਨ ਹੈ ਚਾਹੇ ਮਜ਼ਦੂਰਾਂ ਦੀ ਪੀੜੇ ਹਿੱਸੇ ਦੀ ਜ਼ਮੀਨ ਹੈ ਉਹਦਾ ਜੋ ਵੀ ਰੌਲਾ ਹੈ ਕਿਤੇ ਉਹ ਲੋਟ ਕਰਕੇ ਪਿੰਡਾਂ ਦੀ ਲਿਸਟ ਬਣਾ ਕੇ ਲੈ ਕੇ ਆਉਣ 10 ਮਾਰਚ ਤੱਕ ਤੇ 15 ਮਾਰਚ ਨੂੰ ਅਸੀਂ ਸੂਬੇ ਦੀ ਮੀਟਿੰਗ ਕਰਨੀ ਹੈ ਉਸ ਮੀਟਿੰਗ ਦੇ ਵਿੱਚ ਤੁਹਾਡੀਆਂ ਉਹ ਲਿਸਟ ਆ ਜਾਣ ਤਾਂ ਕਿ ਸਾਨੂੰ ਪੰਜਾਬ ਦਾ ਇਹ ਨਕਸ਼ਾ ਬਣ ਸਕੇ ਕਿ ਕਿੰਨੇ ਪਿੰਡਾਂ ਪਿੰਡਾਂ ਦੇ ਵਿੱਚ ਜ਼ਮੀਨਾਂ ਦੇ ਰੌਲੇ ਨੇ ਉਹਦੇ ਤੇ ਕਿਵੇਂ ਸੰਗਰਾਮ ਕਰੀਏ ਕਿਵੇਂ ਲੜਾਈ ਛੇੜੀਏ ਤੇ ਕਿਹੜੇ ਬਣੇ ਉਹ ਛੇੜੀਏ ਕਿਹੜੇ ਲੋਕਾਂ ਨਾਲ ਸਾਥ ਕਾ ਕੇ ਚੱਲੀਏ ਇਹ ਤੁਹਾਨੂੰ ਇੱਕ ਸਿਹਰਾ ਦੇਣੇ ਚਾਹੁੰਦੇ ਆ ਦੂਜੀ ਗੱਲ ਇਹ ਐ ਕਿ ਅੱਜ ਦੇ ਕੱਠ ਦੇ ਵਿੱਚ ਸਾਡੇ ਕਿਸਾਨ ਸੰਜੁਗਤ ਮੋਰਚਾ ਪੰਜਾਬ ਦੀਆਂ ਛੇ ਜੱਥੇ ਬੰਨਿਆ ਅਸੀਂ ਇੱਥੇ ਹਾਜ਼ਰ ਬੈਠੀਆਂ ਜਿਹੜੀਆਂ ਚੰਦ ਭਾਂ ਦੀ ਘਟਨਾ ਦੇ ਨਾਲ ਮਜ਼ਦੂਰਾਂ ਤੇ ਹੋਏ ਜ਼ਬਰ ਦਾ ਵਿਰੋਧ ਕਰਦੇ ਆ ਤੇ ਉਹਨਾਂ ਦਾ ਜ਼ੋਰਦਾਰ ਸਮਰਥਨ ਵੀ ਕਰਦੇ ਆ ਜੇ ਫਿਰ ਵੀ ਕੋਈ ਸਾਥੀ ਜੰਤ ਭਾਰ ਦੀ ਘਟਨਾ ਤੋਂ ਕੋਈ ਕਿਸਾਨ ਜੱਥੇਬੰਦੀ ਦਾ ਨਮੰਗਾ ਹੋ ਕੇ ਕਹਿ ਕੇ ਆਪਣੇ ਆਪ ਨੂੰ ਕਹੀ ਜਾਂਦਾ ਕਿ ਮੈਂ ਸੰਯੁਕਤ ਮੋਰਚੇ ਵੱਲੋਂ ਵਿਰੋਧ ਕਰਦਾ ਹਾਂ ਮਜ਼ਦੂਰਾਂ ਦਾ ਇਹ ਉਹਨਾਂ ਦੀ ਆਪਣੀ ਗੱਲ ਹੈ ਤੇ ਆਪ ਜਵਾਬਦੇ ਹੋਣਗੇ। ਸੰਯੁਕਤ ਮੋਰਚਾ ਪੰਜਾਬ ਦਾ ਕੋਈ ਫੈਸਲਾ ਨਹੀਂ ਆਹ ਜਿਹੜਾ ਫੈਸਲਾ ਮੈਂ ਸੁਣਾਇਆ ਨਹੀਂ ਛੇ ਜਥੇਬੰਦੀਆਂ ਪੰਜਾਬ ਦੀਆਂ ਜਿਹੜੀਆਂ ਇੱਥੇ ਹਾਜ਼ਰ ਨੇ ਇਹ ਉਹਨਾਂ ਜਥੇਬੰਦੀਆਂ ਦਾ ਆਪ ਦਾ ਫੈਸਲਾ ਹੈ। ਇਹ ਵੀ ਫੈਸਲਾ ਸੰਯੁਕਤ ਮੋਰਚੇ ਦਾ ਨਹੀਂ ਹੈ। ਤੇ ਬਹੁਤ ਆਏ ਆ ਤੁਸੀਂ ਦੂਰੋਂ ਆਏ ਹੋ। ਕੈਂਪ ਡੈਨ ਬੋ ਆਏ ਹੋ ਤੇ ਬੋਲੇ ਬੁਲਾ ਰਹੇ ਬੋਲੇ ਹੋ। ਇਹ ਪ੍ਰਬੰਧਾ ਦੇ ਵਿੱਚ ਕੋਈ ਫਰਕ ਰਹਿ ਗਿਆ ਹੋਇਆ। ਤੇ ਸਾਥੀਆਂ ਨੂੰ ਮਾਫੀ ਮੰਗਦੇ ਆ ਤੇ ਜਾਣ ਲੱਗਿਆ ਵੀ ਤੁਸੀਂ ਟਿਕਾਈ ਨਾਲ ਜਾਣਾ ਹੈ ਵੱਡਾ ਕਾਹਲਾ ਰਸਤਾ ਪੀੜਾ ਵੱਡੀ ਸੜਕ ਤੱਕ ਟਿਕਾਈ ਨਾਲ ਜਾਣਾ ਹੋ ਜਾਣਾ ਹੋਵੇ